ਜ਼ਿਲ੍ਹਾ ਖਪਤਕਾਰ ਵਿਵਾਦ ਨਿਵਾਰਨ ਕਮਿਸ਼ਨ ਨੇ ਏਅਰਲਾਈਨ ਕੰਪਨੀ ਸਪਾਈਸਜੈਟ ਨੂੰ ਇੱਕ ਯਾਤਰੀ ਨੂੰ 55,000 ਰੁਪਏ ਦਾ ਭੁਗਤਾਨ ਕਰਨ ਦਾ ਨਿਰਦੇਸ਼ ਦਿੱਤਾ ਹੈ, ਕਿਉਂਕਿ ਕਮਿਸ਼ਨ ਨੇ ਇਹ ਪਾਇਆ ਹੈ ਕਿ ਇੱਕ ਬਰਗਰ ਤੇ ਫ੍ਰੈਂਚ ਫਰਾਈਜ਼ 14 ਘੰਟੇ ਦੀ ਉਡਾਨ ਦੇ ਲਈ ਨਾਕਾਫੀ ਪ੍ਰਬੰਧ ਸਨ। ਜ਼ਿਲ੍ਹਾ ਖਪਤਕਾਰ ਵਿਵਾਦ ਨਿਵਾਰਨ ਕਮਿਸ਼ਨ ਦੇ ਚੇਅਰਮੈਨ ਪ੍ਰਦੀਪ ਕੱਡੂ ਅਤੇ ਮੈਂਬਰ ਗੌਰੀ ਐਮ ਕਾਪਸੇ ਨੇ ਪਿਛਲੇ ਹਫ਼ਤੇ ਇਹ ਹੁਕਮ ਪਾਸ ਕੀਤਾ, ਜਿਸ ਦੇ ਵੇਰਵੇ ਸੋਮਵਾਰ ਨੂੰ ਉਪਲਬਧ ਸਨ। ਕਮਿਸ਼ਨ ਨੇ ਕਿਹਾ ਕਿ ਦੇਰੀ ਤਕਨੀਕੀ ਨੁਕਸ ਕਾਰਨ ਹੋਈ ਸੀ ਤੇ ਏਅਰਲਾਈਨ ਉਡਾਨ ਦੀ ਅਗਲੀ ਯਾਤਰਾ ਤੇ ਰਵਾਨਗੀ ਤੱਕ ਆਪਣੇ ਯਾਤਰੀਆਂ ਦੀ ਦੇਖਭਾਲ ਕਰਨ ਦੇ ਆਪਣੇ ਫਰਜ਼ ਤੋਂ ਨਹੀਂ ਭੱਜ ਸਕਦੀ। ਕਮਿਸ਼ਨ ਨੇ ਕਿਹਾ ਹੈ ਕਿ ਏਅਰਲਾਈਨ ਸਿਰਫ ਇਹ ਕਹਿ ਕੇ ਆਪਣਾ ਬਚਾਅ ਨਹੀਂ ਕਰ ਸਕਦੀ ਕਿ ਉਡਾਨ ਮੁੜ ਨਿਰਧਾਰਨ, ਰੱਦ ਕਰਨਾ ਅਤੇ ਦੇਰੀ ਆਮ ਚੀਜ਼ਾਂ ਹਨ। ਜ਼ਿਲ੍ਹਾ ਖਪਤਕਾਰ ਝਗੜਾ ਨਿਵਾਰਨ ਕਮਿਸ਼ਨ ਨੇ ਕਿਹਾ ਹੈ ਕਿ ਅਜਿਹੀ ਸਥਿਤੀ ਦੇ ਵਿੱਚ ਭੋਜਨ, ਰਿਫਰੈਸ਼ਮੈਂਟ, ਪਾਣੀ ਤੇ ਜ਼ਰੂਰੀ ਆਮ ਖੇਤਰ ਲਈ ਢੁਕਵੇਂ ਪ੍ਰਬੰਧ ਜ਼ਰੂਰੀ ਹਨ। ਯਾਤਰੀਆਂ ਨੂੰ ਪੂਰੀ ਜਾਣਕਾਰੀ ਦਿੱਤੀ ਜਾਣੀ ਚਾਹੀਦੀ ਹੈ। ਇਸ ਤੱਥ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ 14 ਘੰਟਿਆਂ ਤੋਂ ਵੱਧ ਦੀ ਦੇਰੀ ਦੌਰਾਨ ਯਾਤਰੀਆਂ ਨੂੰ ਸਿਰਫ ਇੱਕ ਬਰਗਰ ਤੇ ਫ੍ਰੈਂਚ ਫਰਾਈਜ਼ ਪਰੋਸੇ ਗਏ ਸਨ। ਕਮਿਸ਼ਨ ਨੇ ਇਹ ਵੀ ਕਿਹਾ ਹੈ, ਕਿਉਂਕਿ ਏਅਰਲਾਈਨ ਸੇਵਾ ਦੇ ਵਿੱਚ ਕਮੀ ਨਾਲ ਸੰਬੰਧਿਤ ਤੱਥ ਪੇਸ਼ ਕਰਨ ਦੇ ਵਿੱਚ ਅਸਫਲ ਰਹੀ ਹੈ, ਇਸ ਲਈ ਇਹ ਮੰਨਣ ਦੇ ਕਾਫੀ ਕਾਰਨ ਹਨ ਕਿ ਇਸ ਦੁਆਰਾ ਕੀਤੇ ਗਏ ਪ੍ਰਬੰਧ ਜੋ ਹੈ ਨਾਕਾਫੀ ਸਨ। ਸ਼ਿਕਾਇਤਕਰਤਾ ਨੇ 27 ਜੁਲਾਈ 2024 ਦੇ ਲਈ ਦੁਬਈ ਨੂੰ ਮੁੰਬਈ ਲਈ ਸਪਾਈਸਜੈਟ ਦੀ ਉਡਾਨ ਤੇ ਟਿਕਟ ਬੁੱਕ ਕੀਤੀ ਸੀ, ਪਰ ਇਹ ਉਡਾਨ ਬਹੁਤ ਦੇਰੀ ਨਾਲ ਹੋਈ। ਸ਼ਿਕਾਇਤ ਦੇ ਅਨੁਸਾਰ ਸਪਾਈਸਜੈਟ ਨੇ ਇਸ ਲੰਬੀ ਦੇਰੀ ਦੌਰਾਨ ਢੁਕਵੀਆਂ ਸਹੂਲਤਾਂ ਪ੍ਰਦਾਨ ਨਹੀਂ ਕੀਤੀਆਂ ਤੇ ਸਿਰਫ ਇੱਕ ਵਾਰ ਬਰਗਰ ਅਤੇ ਫ੍ਰੈਂਚ ਫਰਾਈਜ਼ ਦੀ ਪੇਸ਼ਕਸ਼ ਹੀ ਕੀਤੀ। ਇਸ ਬਾਰੇ ਉਸਨੇ ਦਲੀਲ ਦਿੱਤੀ ਹੈ ਕਿ ਇਹ ਜੋ ਹੈ Directorate General of Civil Aviation ਦੇ ਦਿਸ਼ਾ ਨਿਰਦੇਸ਼ਾਂ, ਖਾਸ ਕਰਕੇ ਸਿਵਲ ਐਵੀਏਸ਼ਨ ਜ਼ਰੂਰਤਾਂ ਦੀ ਉਲੰਘਣਾ ਹੈ। ਸ਼ਿਕਾਇਤਕਰਤਾ ਨੇ ਇਹ ਵੀ ਕਿਹਾ ਹੈ ਕਿ ਦਿਸ਼ਾ ਨਿਰਦੇਸ਼ ਪ੍ਰਦਾਨ ਕਰਦੇ ਹਨ ਕਿ ਏਅਰਲਾਈਨ ਨੂੰ ਉਡੀਕ ਸਮੇਂ ਦੇ ਆਧਾਰ ਤੇ ਯਾਤਰੀਆਂ ਨੂੰ ਭੋਜਨ ਅਤੇ ਰਿਫਰੈਸ਼ਮੈਂਟ ਪ੍ਰਦਾਨ ਕਰਨਾ ਪੈਂਦਾ ਹੈ ਤੇ ਜੇਕਰ ਜ਼ਰੂਰੀ ਹੋਵੇ ਤਾਂ ਦੇਰੀ ਦੀ ਸਥਿਤੀ ਦੇ ਵਿੱਚ ਹੋਟਲ ਰਿਹਾਇਸ਼ ਦਾ ਪ੍ਰਬੰਧ ਵੀ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਦੂਜੇ ਪਾਸੇ ਸਪਾਈਸਜੈਟ ਨੇ ਇਹ ਦਲੀਲ ਦਿੱਤੀ ਹੈ ਕਿ ਦੇਰੀ ਜੋ ਹੈ ਕਾਰਜਸ਼ੀਲ ਅਤੇ ਤਕਨੀਕੀ ਕਾਰਨਾਂ ਕਰਕੇ ਹੋਈ ਸੀ ਅਤੇ ਇਸ ਲਈ ਏਅਰਲਾਈਨ ਕੁਝ ਵੀ ਕਰਨ ਦੀ ਸਥਿਤੀ ਦੇ ਵਿੱਚ ਨਹੀਂ ਸੀ। ਤੇ ਇਸ ਦੇ ਨਾਲ ਹੀ ਜੋ ਹੈ ਤਕਨੀਕੀ ਨੁਕਸ ਵਰਗੀਆਂ ਅਸਾਧਾਰਨ ਸਥਿਤੀਆਂ ਵਿੱਚ ਏਅਰਲਾਈਨਾਂ ਨੂੰ ਜੋ ਹੈ ਛੋਟ ਦਿੰਦੇ ਹਨ। ਤੇ ਦੋਵੇਂ ਧਿਰਾਂ ਨੂੰ ਸੁਣਨ ਤੋਂ ਬਾਅਦ ਕਮਿਸ਼ਨ ਨੇ ਇਹ ਕਿਹਾ ਹੈ ਕਿ ਜੇਕਰ ਏਅਰਲਾਈਨ ਕਹਿੰਦੀ ਹੈ ਕਿ ਉਸਨੇ ਸਾਰੇ ਵਾਜਬ ਕਦਮ ਚੁੱਕੇ ਹਨ, ਤਾਂ ਉਸ ਨੂੰ ਸਾਬਿਤ ਕਰਨਾ ਪਵੇਗਾ। ਹਾਲਾਂਕਿ ਕਮਿਸ਼ਨ ਨੇ ਇਹ ਵੀ ਕਿਹਾ ਹੈ ਕਿ ਸ਼ਿਕਾਇਤਕਰਤਾ ਦੁਆਰਾ ਦੁੱਖ, ਤਣਾਅ, ਅਸੁਵਿਧਾ, ਮਾਨਸਿਕ ਅਤੇ ਸਰੀਰਕ ਥਕਾਵਟ ਦੇ ਲਈ 4 ਲੱਖ ਰੁਪਏ ਦੇ ਮੁਆਵਜ਼ੇ ਦੇ ਦਾਅਵੇ ਲਈ ਕੋਈ ਢੁਕਵੇਂ ਅਤੇ ਜੋ ਹੈ ਢੁਕਵੇਂ ਕਾਰਨ ਨਹੀਂ ਹਨ।
ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸ਼ਿਕਾਇਤਕਰਤਾ ਨੇ ਭੋਜਨ ਦੀ ਵੀ ਖਰੀਦ ਤੇ ਹੋਏ ਖਰਚ ਦਾ ਕੋਈ ਵੇਰਵਾ ਅਤੇ ਸਬੂਤ ਪੇਸ਼ ਨਹੀਂ ਕੀਤਾ ਹੈ। ਮਾਮਲੇ ਦੇ ਤੱਥਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਮਿਸ਼ਨ ਨੇ ਫੈਸਲਾ ਸੁਣਾਇਆ ਹੈ ਕਿ ਯਾਤਰੀ ਨੂੰ ਹੋਏ ਖਰਚੇ ਅਤੇ ਮਾਨਸਿਕ ਪੀੜਾ ਦੇ ਲਈ 50,000 ਰੁਪਏ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਤੇ ਕਮਿਸ਼ਨ ਨੇ ਏਅਰਲਾਈਨ ਨੂੰ ਜੋ ਹੈ ਮੁਕੱਦਮੇਬਾਜ਼ੀ ਦੀ ਲਾਗਤ ਦੇ ਵਜੋਂ ਸ਼ਿਕਾਇਤਕਰਤਾ ਨੂੰ 5000 ਰੁਪਏ ਦਾ ਭੁਗਤਾਨ ਕਰਨ ਦਾ ਵੀ ਨਿਰਦੇਸ਼ ਦਿੱਤਾ ਹੈ।